ਸਰ ਰਿਪੋਰਟਾਂ ਮਿਲੂਗੀ ਆਲੇ ਕਿ ਨੌਜਵਾਰ ਵੀਰ ਮੋਟਰਸਾਈਕਲਾਂ ਤੇ ਚੜ੍ਹ ਕੇ ਸਪਾਸੀਮਾਰਕ ਦੇ ਰੈਂਟਿੰਗ ਦਾ ਉਲੰਘਣ ਕਰਦੇ ਹੋਏ ਗੁੱਜੜਬਾਜੀ ਕਰਦੇ ਹੋਏ ਔਰ ਟਰੈਕਟਰਾਂ ਦੇ ਉੱਤੇ ਉੱਚੀ ਉੱਚੀ ਆਵਾਜ਼ ਚ ਸਪੀਕਰ ਲਾਵਾ ਕੇ ਜੜੈ ਇਤਿਆਨੂਦਾ ਯਤਨ ਕਰਦੇ ਨੇ ਸ਼੍ਰੀ ਹਟਕੜ ਸਾਹਿਬ ਨਾਲ ਖੋਣ ਵਸਤੇ ਆਉਣਾ ਉਹ ਬੜੀ ਹੀ ਸ਼ਰਧਾ ਔਰ ਸਰਕਾਰ ਨਾਲ ਸਤਿਕਾਰ ਸੀ ਇਤਿਆਨ ਇੱਕ ਮੇਲੇ ਦੇ ਰੂਪ ਵਿੱਚ ਚਿਤਕੁਵਾਲਾ ਆਂਧੇ ਚਨਾਕਰਨ ਫਾਸ਼ੀਜੀ ਤੰਤਰਵਾੜਾ ਜੋ ਹਰ ਸਾਲ ਹੀ ਜੋ ਇਹਨਾਂ ਬਹਾਨਿਆਂ ਚ ਰਿਹਾ ਪਰਮ ਤਵਕੀਫ ਤੇ ਜਿਸ ਦੇ ਅਰੰਭ ਤਾਂ ਆਨੰਦਪੁਰ ਸਾਹਿਬ ਦੀ ਕੀਤੀ ਜਾਂਦੀ ਹੈ ਸਤਿਗੁਰੂ ਆ ਆਨੰਦਪੁਰ ਸਾਹਿਬ ਜੀ ਨੂੰ ਛੱਡ ਕੇ ਸਾਰਾ ਸਾਰਾ ਸ਼ਹਿਰ ਛੱਡ ਕੇ ਤੋਂ ਆਪਣਾ ਪਰਿਵਾਰ ਸਮੇਤ ਸਾਰੇ ਸਿੰਘਾਂ ਦੇ ਸਮੇਤ ਸਤਿਗੁਰੂ ਜੀ ਰਵਾਫ ਤੇ ਹੈ پروار وچوڑا ہوں اور وے صاحبزے پیارے باقی سنگا کے سمیت دی گڑی بچ شہادت پراپت کر ہیں چھوٹے صاحبزادے ماتا گجر کور جی کو نہ جی آ کے جو صوبہ وزیر خان کی قیدیا ہویا جی میں پچھے استھان ہے جتنے حوالات بنی ہوئی ہے جیل بنی ہوئی ہے ہاں اتو ہو کے ابھی آ کے اتنے سرحدی دھرتی سے انہوں کی پیشی ہوں ماتا جی اتنے چھوٹے صاحب زا ٹھنڈے پورج رکھا جاتا ہے اور بڑی ایک ری شہادت ہے سنسار شہادت کا کدھر بھی کچھ جکرنی مرتا نہ ہوئی ہے اور نہ کد گوے گی اور ہر سال ہی شہیدی پندرواڑہ ਇਹ ਨਾਮ ਹਾਰਸ਼ੀਦਾ ਦੇ ਪਾਵਨ ਯਾਦ ਵਿੱਚ ਮਨਾਇਆ ਜਾਂਦਾ ਹੈ ਔਰ ਇਸ 15 ਵਾਰ ਦੇ ਦਿਨਾਂ ਵਿੱਚ ਜਿਹੜੇ ਕਾਲ ਤੱਕ ਸੈਕੂਲਰ ਸੰਗਤਾਂ ਉਤਰੀ ਕਿਹ ਜਾਂਦੀ ਹੈ ਤੇ ਕੋਈ ਵੀ ਜਿਹੜੇ ਖੁਸ਼ੀ ਦੇ ਕਾਰਜ ਨੇ ਉਹ ਨਾ ਕੀਤੇ ਜਾਣ, ਕੋਈ ਵਿਆਹ ਨਾ ਕੀਤਾ ਜਾਣ, ਕੋਈ ਜਨਮ ਦਿਨ ਨਾ ਮਨਾਇਆ ਜਾਣ, ਕੋਈ ਪਾਰਟੀਆਂ ਨਾ ਕੀਤੀਆਂ, ਨਵੇਂ ਮਕਾਨਾਂ ਦੀ ਮੇਹਰਾਂ ਰੱਖੀ ਜਾਏ। ਕੋਈ ਨਵੀਆਂ ਵਸਤੂਆਂ ਦੀ ਇੱਕ ਜਿਹੇ ਤੋਂ ਨਾ ਕੀਤੀ ਜਾਏ। ਔਰ ਕਿਸੇ ਪਰਖਾਜ਼ ਲੰਗਰਾ ਦੇ ਵਿੱਚ ਸਥਾਨ ਪਦਾਰਥੀ ਹੋਵੇ ਉਹ ਬਿਲਕੁਲ ਨਾਮ ਰੋਸੇ ਜਾਣ ਇਹਨਾਂ ਜਨਾਂ ਨੂੰ ਸ਼ਰਧਾ ਔਸਤਕਾਰ ਭੇਡ ਕਰਦਿਆਂ ਹੋਇਆ ਉਹਨਾਂ ਮਹਾਨ ਸੂਰਧਾਰ ਸੰਬੋਧਿਤ ਹੀ ਬਹੁਤ ਹੀ ਸਾਦਗੇ ਅਤੇ ਨਾਮਜਾਪਦਿਆਂ ਹੋਇਆ ਇਹ ਜੜਾ ਪਰਿਵਾਰ ਹੈ ਇਹਨੂੰ ਮਨਾਉਣਾ ਚਾਹੀਦਾ ਹੈ ਔਰ ਖਾਸ ਕਰਕੇ ਸਾਡੇ ਬੱਚਿਆਂ ਨੂੰ ਸਾਡੇ ਵੀਰਾਂ ਨੂੰ ਨੌਜਵਾਨਾਂ ਨੂੰ ਇਹ ਅਪੀਲ ਕੀਤੀ ਜਾਂਦੀ ਹੈ ਜੇ ਜੇਨਾ ਦੇ ਵਿੱਚ ਚਲਕੌਰ ਸਿੰਘ ਦੀ ਪਾਵਨ ਧਰਤੀ ਤੇ ਹੱਥ ਮਸਤਕ ਹੋਰ ਵਾਸਤੇ ਆਉਣਾ ਹੈ ਸਿੰਘ ਅਟੇਗੜ ਸਾਹਿਬ ਨਾਲ ਮਸਤਕ ਹੋਣ ਵਾਸਤੇ ਆਉਣਾ ਹੈ ਉਹ ਬੜੀ ਸ਼ਰਧਾ ਔਰ ਸਨਕਾਰ ਨਾਲ ਇਸ ਧਰਤੀ ਤੇ ਆਉਣ ਇੱਕ ਮੇਲੇ ਦੇ ਰੂਪ ਵਿੱਚ ਇੱਥੇ ਬਿਲਕੁਲ ਆਉਣ ਦੀ ਕਿਰਚਨਾ ਕਰਨ ਬੜੀ ਸਾਦਗੀ ਦੇ ਨਾਲ ਆਉਣ ਅਕਸਰ ਰਿਪੋਰਟਾਂ ਮਿਲਦੀਆਂ ਹੈ ਕਿ ਨੌਜਵਾਨ ਵੀ ਮੋਟਰਸਾਈਕਲਾਂ ਤੇ ਚੜ੍ਹ ਕੇ ਆਕੇ ਮਾਰਦੇ ਹੋਏ ਸਿੰਘਾਂ ਦਾ ਅਸਰ ਜਾ ਰਹੇ ਹੈ پڑتنگ کرتے ہوئے ہلڑ بازی کرتے ہوئے اور بڑی سادگی نام جپدی ہوا انہوں نے شہیدان سر چکا کے گھر تو کرن اور پہنچ کر کے بھی مہان شہیدوں کے چرنات سے نت مست ہو کے انہوں شردا اور ستکار